ਹਾਂਜੀ ਕਿਸਾਨ ਦੋਸਤੋ, ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਤਰੀਕ ਹੋ ਚੁੱਕੀ ਹੈ ਜੀ ਦੋ ਅਕਤੂਬਰ ਦੋ ਹਜ਼ਾਰ ਚੌਵੀ। ਅੱਜ ਆਪਣਾ ਬਾਸਮਤੀ ਪੰਦਰਾਂ ਸੌ ਨੌ, ਅਠਾਰਾਂ ਸੰਤਾਲੀ, ਸੋਲਾਂ ਬਾਨਵੇਂ, ਇਹਨਾਂ ਦੇ ਆਪਾਂ ਰੇਟ ਲੈ ਕੇ ਜਿਹੜੇ ਮੰਡੀਆਂ 'ਚ ਰਹੇ ਨੇ, ਉਹ ਕੀ ਰਹੇ ਨੇ, ਉਹ ਲੈ ਕੇ ਹਾਜ਼ਰ ਹੋਏ ਆ। ਪੰਜਾਬ ਦੀਆਂ ਤਕਰੀਬਨ ਸਾਰੀਆਂ ਮੰਡੀਆਂ ਦੇ ਵਿੱਚ ਜਿਹੜੀ ਹੜਤਾਲ ਚੱਲ ਰਹੀ ਹੈ। ਸੋ ਕਿਸਾਨ ਵੀਰੋ, ਗੱਲ ਕਰਦੇ ਹਾਂ ਪੰਦਰਾਂ ਸੌ ਨੌ ਤੇ ਅਠਾਰਾਂ ਸੰਤਾਲੀ ਦੀ। ਜਿਹੜੀ ਪੰਦਰਾਂ ਸੌ ਨੌ ਆ, ਜਿਹੜਾ ਤਿੰਨ ਹਜ਼ਾਰ ਤੋਂ ਅੰਕੜਾ ਜਿਹੜਾ ਪਾਰ ਕਰ ਚੁੱਕਿਆ, ਇਕੱਤੀ ਸੌ ਦੇ ਕਰੀਬ ਜਿਹੜਾ ਉਹ ਪਹੁੰਚ ਗਿਆ। ਇਕੱਤੀ ਸੌ ਨੂੰ ਵੀ ਮਤਲਬ ਕੁਛ ਢੇਰੀਆਂ ਲੱਗੀਆਂ ਨੇ ਕੁਛ ਮੰਡੀਆਂ 'ਚ। ਅਠਾਰਾਂ ਸੰਤਾਲੀ ਆ ਜਿਹੜਾ, ਉਹ ਤਿੰਨ ਹਜ਼ਾਰ ਦੇ ਬਿਲਕੁਲ ਨੇੜੇ ਜਾ ਰਿਹਾ। ਅਠਾਰਾਂ ਸੰਤਾਲੀ ਵੀ ਪੰਦਰਾਂ ਸੌ ਨੂੰ ਕਹਿੰਦਾ ਬਰਾਬਰ ਦੀ ਟੱਕਰ ਦੇ ਰਿਹਾ। ਇਹਦੇ ਵੀ ਹੁਣ ਆਉਣ ਵਾਲੇ ਟਾਈਮ 'ਚ ਜਿਹੜਾ ਆਪਣੇ ਪੰਦਰਾਂ ਸੌ ਨੌ ਅਤੇ ਅਠਾਰਾਂ ਸੰਤਾਲੀ ਦੇ ਰੇਟ ਜਿਹੜੇ ਉਹ ਵਧਣ ਦੇ ਅਸਾਰ ਨੇ। ਸੋ ਕਿਸਾਨ ਵੀਰੋ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਦੱਬ ਲਿਓ, ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ, ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਹੁਣ ਆਪਾਂ ਗੱਲ ਕਰਦੇ ਹਾਂ ਜੀ ਸਿਰਸਾ ਮੰਡੀ ਦੀ, ਜਿੱਥੇ ਪੰਦਰਾਂ ਜ਼ੀਰੋ ਨੌ ਦਾ ਰੇਟ ਲੱਗਿਆ ਉਨੱਤੀ ਸੌ ਰੁਪਏ। ਅਤੇ ਅੱਗੇ ਗੱਲ ਕਰਦੇ ਹਾਂ ਜੀ ਟੋਹਾਣਾ ਮੰਡੀ ਦੀ, ਜਿੱਥੇ ਪੰਦਰਾਂ ਜ਼ੀਰੋ ਨੌ ਦਾ ਰੇਟ ਲੱਗਿਆ ਤਿੰਨ ਹਜ਼ਾਰ ਤਿੰਨ ਹਜ਼ਾਰ ਇਕਤਾਲੀ ਰੁਪਏ ਅਤੇ ਅਠਾਰਾਂ ਸੰਤਾਲੀ ਦਾ ਟੋਹਾਣਾ ਮੰਡੀ 'ਚ ਰੇਟ ਲੱਗਿਆ ਜੀ ਅਠਾਈ ਸੌ ਤੀਹ ਰੁਪਏ। ਜਾਖਲ ਮੰਡੀ ਦੀ ਗੱਲ ਕਰੀਏ ਤਾਂ ਉੱਥੇ ਲੱਗਿਆ ਤਿੰਨ ਹਜ਼ਾਰ ਸੋਲਾਂ ਰੁਪਏ। ਨਰੇਲਾ, ਦਿੱਲੀ ਦੀ ਨਰੇਲਾ ਮੰਡੀ ਦੀ ਗੱਲ ਕਰਦੇ ਹਾਂ, ਪੰਦਰਾਂ ਜ਼ੀਰੋ ਨੌ ਦਾ ਰੇਟ ਲੱਗਿਆ ਉਨੱਤੀ ਸੌ ਰੁਪਏ। ਅੱਗੇ ਗੱਲ ਕਰਦੇ ਹਾਂ ਜੀ ਜੀਂਦ ਦੀ, ਜਿੱਥੇ ਹੱਥ ਨਾਲ ਕੱਟਿਆ ਹੋਇਆ ਝੋਨਾ ਲੱਗਿਆ ਜੀ ਤਿੰਨ ਹਜ਼ਾਰ ਰੁਪਏ ਅਤੇ ਕੰਬਾਈਨ ਨਾਲ ਕੱਟਿਆ ਹੋਇਆ ਝੋਨਾ ਲੱਗਿਆ ਅਠਾਈ ਸੌ ਤੀਹ ਰੁਪਏ। ਗੋਹਾਣਾ ਮੰਡੀ ਦੀ ਗੱਲ ਕਰੀਏ, ਕੰਬਾਈਨ ਨਾਲ ਕੁਝ ਕੱਟਿਆ ਹੋਇਆ ਝੋਨਾ ਲੱਗਿਆ ਜੀ ਉਨੱਤੀ ਸੌ ਤਿਹੱਤਰ ਰੁਪਏ ਅਤੇ ਹੱਥ ਨਾਲ ਕੱਟਿਆ ਹੋਇਆ ਲੱਗਿਆ ਜੀ ਤਿੰਨ ਹਜ਼ਾਰ ਇੱਕ ਰੁਪਏ। ਲਾਡਵਾ ਮੰਡੀ ਦੀ ਗੱਲ ਕਰੀਏ, ਕੰਬਾਈਨ ਨਾਲ ਕੱਟਿਆ ਹੋਇਆ ਝੋਨਾ ਲੱਗਿਆ ਉਨੱਤੀ ਸੌ ਰੁਪਏ ਜੀ। ਰਦੌਰ ਮੰਡੀ ਅਤੇ ਕੰਬਾਈਨ ਨਾਲ ਕੱਟਿਆ ਹੋਇਆ ਝੋਨਾ ਲੱਗਿਆ ਜੀ ਤਿੰਨ ਹਜ਼ਾਰ ਰੁਪਏ ਪੰਦਰਾਂ ਜ਼ੀਰੋ ਨੌ, ਅਤੇ ਉੱਥੇ ਹੀ ਲੱਗਿਆ ਅਠਾਰਾਂ ਸੰਤਾਲੀ ਉਨੱਤੀ ਸੌ ਰੁਪਏ। ਪੁੰਡਰੀ ਮੰਡੀ ਦੀ ਗੱਲ ਕਰਦੇ ਹਾਂ ਤਾਂ ਪੁੰਡਰੀ ਮੰਡੀ 'ਚ ਲੱਗਿਆ ਪੰਦਰਾਂ ਜ਼ੀਰੋ ਨੌ ਹੱਥ ਨਾਲ ਕੱਟਿਆ ਹੋਇਆ ਇਕੱਤੀ ਸੌ ਦੋ ਰੁਪਏ ਅਤੇ ਪੰਦਰਾਂ ਜ਼ੀਰੋ ਨੌ ਲੱਗਿਆ ਜੀ ਕੰਬਾਈਨ ਨਾਲ ਕੱਟਿਆ ਹੋਇਆ ਉਨੱਤੀ ਸੌ ਸਤਾਹਠ ਰੁਪਏ। ਕੁਰੂਕਸ਼ੇਤਰ ਮੰਡੀ ਦੀ ਗੱਲ ਕਰਦੇ ਹਾਂ ਤਾਂ ਪੰਦਰਾਂ ਜ਼ੀਰੋ ਨੌ ਲੱਗਿਆ ਕੰਬਾਈਨ ਨਾਲ ਕੱਟਿਆ ਹੋਇਆ ਤਿੰਨ ਹਜ਼ਾਰ ਇੱਕੀ ਰੁਪਏ। ਨਰਵਾਣਾ ਮੰਡੀ ਕੰਬਾਈਨ ਨਾਲ ਕੱਟਿਆ ਹੋਇਆ ਲੱਗਿਆ ਜੀ ਤਿੰਨ ਹਜ਼ਾਰ ਰੁਪਏ ਅਤੇ ਚਾਰ ਹਜ਼ਾਰ ਜਿਹੜੀ ਬੋਰੀ ਉੱਥੇ ਵਿਕਣ ਲਈ ਆਈ ਹੈ। ਰਤੀਆ ਮੰਡੀ ਦੀ ਗੱਲ ਕਰੀਏ ਤਾਂ ਉੱਥੇ ਲੱਗਿਆ ਉਨੱਤੀ ਸੌ ਛਿਹੱਤਰ ਰੁਪਏ। ਫਤਿਹਾਬਾਦ ਮੰਡੀ 'ਚ ਲੱਗਿਆ ਜੀ ਉਨੱਤੀ ਸੌ ਪੈਂਤੀ ਰੁਪਏ। ਗਰਾਊਂਡਾ ਮੰਡੀ ਲੱਗਿਆ ਜੀ ਪੰਦਰਾਂ ਜ਼ੀਰੋ ਨੌ ਅਠਾਈ ਸੌ ਇਕਵੰਜਾ ਰੁਪਏ। ਹਾਪੜ ਮੰਡੀ ਪੰਦਰਾਂ ਸੌ ਨੌ ਲੱਗਿਆ ਜੀ ਇਕੱਤੀ ਸੌ ਦੋ ਰੁਪਏ ਅਤੇ ਕੰਬਾਈਨ ਨਾਲ ਕੱਟਿਆ ਹੋਇਆ ਝੋਨਾ ਲੱਗਿਆ ਸਤਾਈ ਸੌ ਤੇਰ੍ਹਾਂ ਰੁਪਏ ਅਤੇ ਇੱਥੇ ਚੌਦਾਂ ਪੰਦਰਾਂ ਹਜ਼ਾਰ ਰੁਪਏ ਬੋਰੀ ਜਿਹੜੀ ਆਪਣੀ ਵਿਕਣ ਲਈ ਆਈ ਹੈ। ਕੈਂਥਲ ਮੰਡੀ ਦੀ ਗੱਲ ਕਰੀਏ ਤਾਂ ਉੱਥੇ ਲੱਗਿਆ ਜੀ ਪੰਦਰਾਂ ਜ਼ੀਰੋ ਨੌ ਲੱਗਿਆ ਉਨੱਤੀ ਸੌ ਰੁਪਏ ਪੂਰਾ ਅਤੇ ਅਠਾਰਾਂ ਸੰਤਾਲੀ ਦਾ ਰੇਟ ਲੱਗਿਆ ਜੀ ਛੱਬੀ ਸੌ ਚਾਲੀ ਰੁਪਏ।
ਇਹ ਸਨ ਕੁਝ ਮੰਡੀਆਂ ਦੇ ਰੇਟ ਜਿਹੜੇ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਇਹ ਮੰਡੀਆਂ ਹਰਿਆਣਾ, ਰਾਜਸਥਾਨ, ਯੂਪੀ ਕੰਨੀ ਦੀਆਂ ਮੰਡੀਆਂ ਨੇ ਜਿਹੜੀਆਂ ਆਪਾਂ ਤੁਹਾਨੂੰ ਨਾਲ ਰੇਟ ਸਾਂਝੇ ਕੀਤੇ ਨੇ। ਅਤੇ ਪੰਜਾਬ ਦੀਆਂ ਮੰਡੀਆਂ 'ਚ ਹੜਤਾਲ ਜਾਰੀ ਹੈ ਜੀ। ਜੇ ਕਿਸੇ ਵੀਰ ਕਿਸਾਨ ਵੀਰ ਨੇ ਝੋਨਾ ਵੱਢਣਾ ਤਾਂ ਪਹਿਲਾਂ ਆਪਣੇ ਆੜ੍ਹਤੀਏ ਵੀਰ ਨਾਲ ਹੈ ਨਾ ਗੱਲਬਾਤ ਕਰਕੇ ਫੇਰ ਹੀ ਝੋਨਾ ਵੱਢ ਕੇ ਲੈ ਕੇ ਜਾਵੇ। ਕਿਉਂ ਜੇ ਜਾ ਕੇ ਬੈਠ ਗਏ ਝੋਨਾ ਉੱਤੇ ਬੋਲੀ ਆਈ ਨਾ ਤਾਂ ਖੱਜਲ ਖੁਆਰੀ ਹੋਣ ਤੋਂ ਬਚਣ ਲਈ ਪਹਿਲਾਂ ਗੱਲਬਾਤ ਜ਼ਰੂਰ ਕਰ ਲਈ ਜਾਵੇ। ਸੋ ਕਿਸਾਨ ਵੀਰੋ, ਜੇ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਕੱਲ੍ਹ ਨੂੰ ਨਵੀਂ ਅਪਡੇਟ ਨਾਲ ਮਿਲਦੇ ਹਾਂ ਜੀ, ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।